ਅਸਲਾਮ ਅਲੈਕੁਮ। ਉਮੀਦ ਕਰਨੀ ਹੈ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਬਾਬਾ ਗਜਿੰਦਰ ਸਿੰਘ ਢਿੱਲੋਂ Bikram Singh Majithia ਨਾਲ ਮੁਲਾਕਾਤ ਕਰਨੇ ਵਾਸਤੇ ਨਾਭਾ ਦੀ ਜੇਲ੍ਹ 'ਚ ਜਾਂਦੇ ਆ, ਜਿਸ ਤੋਂ ਬਾਅਦ Bikram Singh Majithia B J P ਦੇ ਵਿੱਚ ਸ਼ਮੂਲੀਅਤ ਦਾ ਐਲਾਨ ਕਰਦੇ ਹੈਗੇ ਹੈ, B J P ਦੇ ਵਿੱਚ ਸ਼ਾਮਲ ਹੋ ਜਾਂਦੇ ਹੈਗੇ ਵਾ। ਇਸ ਗੱਲ 'ਚ ਕਿੰਨੀ ਹਕੀਕਤ ਹੈ, ਕਿੰਨੀ ਸੱਚਾਈ ਹੈ, ਇਸ ਦੇ ਬਾਰੇ ਅੱਜ ਦੀ ਵੀਡੀਓ ਦੇ ਵਿੱਚ ਜਾਣਾਂਗੇ। ਚੱਲ ਕੇ ਵੀਡੀਓ ਵੇਖਨੇ, ਫਿਰ ਕਰਨੇ ਆ ਉਸ ਤੇ ਵਿਚਾਰ।
ਬਹੁਤ ਵੱਡੀ ਖਬਰ ਹੈ, ਜਿਵੇਂ ਕਿ ਸੁਖਬੀਰ ਸਿੰਘ ਬਾਦਲ ਔਰ ਦੂਜੇ ਪਾਸੇ ਗੁਰਿੰਦਰ ਸਿੰਘ ਢਿੱਲੋਂ, ਯਾਨੀ Bikram Singh Majithia ਨੂੰ B J P ਦੇ ਵਿੱਚ ਸ਼ਾਮਲ ਕਰ ਦਿੱਤਾ। ਔਰ ਮੈਂ ਤੁਹਾਨੂੰ ਇਹਦਾ ਇੱਕ ਵੀਡੀਓ ਦਿਖਾਉਣ ਜਾ ਰਿਹਾ। ਪੂਰੇ ਪੰਜਾਬ ਭਰ ਦੇ ਵਿੱਚ ਅਕਾਲੀ ਦਲ ਦੇ ਵਿੱਚ ਦੋ ਧੜੇ ਬਣ ਚੁੱਕੇ ਨੇ, ਯਾਨੀ Bikram Singh Majithia ਤੇ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ। ਇਹਨਾਂ ਬਾਰੇ ਬਹੁਤ ਸਾਰੀ ਚਰਚਾ ਪਹਿਲਾਂ ਵੀ ਪੰਜਾਬ ਦੇ ਅੰਦਰ ਹੋਈ ਹੈ ਕਿ Bikram Singh Majithia ਦਾ ਸਾਥ ਸੁਖਬੀਰ ਸਿੰਘ ਬਾਦਲ ਛੱਡ ਚੁੱਕੇ ਨੇ, ਪਰ ਦਰਅਸਲ ਦੇ ਵਿੱਚ ਇਹਦਾ ਹੁਣ ਉਲਟਾ ਹੋ ਗਿਆ, ਯਾਨੀ ਸੁਖਬੀਰ ਸਿੰਘ ਬਾਦਲ ਦਾ ਸਾਥ Bikram Singh Majithia ਨੇ ਛੱਡ ਦਿੱਤਾ। ਔਰ ਛਡਵਾਇਆ ਕਿਹਨੇ ਹੈ? ਆਲਰੇਡੀ ਪੰਜਾਬ ਦੇ ਲੋਕ ਜਾਣ ਚੁੱਕੇ ਨੇ ਕਿ ਗੁਰਿੰਦਰ ਸਿੰਘ ਢਿੱਲੋਂ, ਜਿਨ੍ਹਾਂ ਦੀ ਪਾਵਰ ਬੜੀ ਮਜ਼ਬੂਤ ਹੈ ਔਰ ਉਹਨਾਂ ਦਾ Bikram Singh Majithia ਦੇ ਉੱਤੇ ਜਾਦੂ ਚੱਲ ਚੁੱਕਿਆ ਹੈ। ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਨੇ, ਉਹਨਾਂ ਨੇ ਬਹੁਤ ਵੱਡੀ ਨਾਰਾਜ਼ਗੀ ਜਤਾ ਦਿੱਤੀ ਹੈ ਕਿ ਸਾਡੇ ਪਰਿਵਾਰ ਦੇ ਵਿੱਚ ਨਵਾਂ ਰਫੜ ਪਾਉਣ ਵਾਲੇ ਗੁਰਿੰਦਰ ਸਿੰਘ ਢਿੱਲੋਂ, ਕਿਤੇ ਨਾ ਕਿਤੇ ਅਕਾਲੀ ਦਲ ਦੇ ਵਿੱਚ ਬਹੁਤ ਵੱਡੀ ਹਾਹਾਕਾਰ ਮਚ ਚੁੱਕੀ ਹੈ। ਤੇ ਮੈਂ ਤੁਹਾਨੂੰ ਇਹਦਾ ਇੱਕ ਬਿਆਨ ਸੁਣਾਉਣ ਜਾ ਰਿਹਾ, ਕਿਉਂਕਿ ਪੰਜਾਬ ਦੇ ਅੰਦਰ ਬਹੁਤ ਸਾਰੀਆਂ ਪਾਰਟੀਆਂ ਨੇ ਜ਼ੋਰ ਲਾ ਰੱਖਿਆ ਕਿ ਪੰਜਾਬ ਦੇ ਵਿੱਚ ਸਰਕਾਰ ਸਾਡੀ ਬਣ ਜਾਵੇ, ਕਿਉਂਕਿ ਬਹੁਤ ਸਾਰੇ ਅਕਸਰ ਪੰਜਾਬ ਦੇ ਅੰਦਰ ਦਲ ਨੇ, ਜਿਵੇਂ ਕਿ ਅੰਮ੍ਰਿਤਪਾਲ ਸਿੰਘ ਔਰ ਦੂਜੇ ਪਾਸੇ ਖੁਦ ਅਕਾਲੀ ਦਲ ਦੇ ਵਿੱਚ ਹੁਣ ਤਿੰਨ ਧੜੇ ਬਣ ਚੁੱਕੇ ਨੇ। Bikram Singh Majithia B J P ਦੇ ਵਿੱਚ ਜਾ ਚੁੱਕੇ ਨੇ, ਦੂਜੇ ਪਾਸੇ ਮਨਪ੍ਰੀਤ ਸਿੰਘ ਬਾਦਲ ਔਰ ਤੀਸਰਾ ਨੰਬਰ ਜਿਹੜਾ ਕਿ ਸੁਖਬੀਰ ਸਿੰਘ ਬਾਦਲ ਨੇ। ਪਰ B J P ਦੇ ਵਿੱਚ ਲਿਜਾਣ ਵਾਲੇ ਗੁਰਿੰਦਰ ਸਿੰਘ ਢਿੱਲੋਂ, ਅੱਜ ਤੁਹਾਨੂੰ ਇਹਦਾ ਇੱਕ ਨਮੂਨਾ ਦਿਖਾਉਣ ਜਾ ਰਿਹਾ ਮੈਂ, ਕਿਉਂਕਿ ਬਾਦਲ ਪਰਿਵਾਰ ਨੇ ਪਹਿਲਾਂ ਹੀ Bikram Singh Majithia ਤੋਂ ਦੂਰੀ ਬਣਾ ਲਈ ਸੀ। ਬਹੁਤੇ ਸਾਥੀਆਂ ਦਾ ਬਿਆਨ ਆ ਗਿਆ, ਪੱਤਰਕਾਰਾਂ ਦਾ, ਕਹਿੰਦੇ ਜੀ ਹਰਸਿਮਰਤ ਕੌਰ ਬਾਦਲ ਇੱਕ ਵਾਰ ਰੱਖੜੀ ਬੰਨ੍ਹਣ ਜ਼ਰੂਰ ਜਾਂਦੀ ਹੈ ਔਰ ਸੁਖਬੀਰ ਸਿੰਘ ਬਾਦਲ ਤਾਂ ਕਹਿੰਦੇ ਜੀ ਨਾਭਾ ਦੀ ਜੇਲ੍ਹ ਦੇ ਵਿੱਚ ਕਦੇ ਗਏ ਨਹੀਂ। ਪਰ ਹੁਣ ਗੁਰਿੰਦਰ ਸਿੰਘ ਢਿੱਲੋਂ ਨੇ ਪੂਰੇ ਪੰਜਾਬ ਦੇ ਅੰਦਰ ਅਕਾਲੀ ਦਲ ਦੇ ਵਿੱਚ ਕਹਿੰਦੇ ਜੀ ਬਾਜੀ ਪਲਟ ਕੇ ਰੱਖ ਦਿੱਤੀ ਹੈ। ਤਾਂ ਸੁਖਬੀਰ ਸਿੰਘ ਬਾਦਲ ਇਸ ਗੱਲ ਤੋਂ ਨਾਰਾਜ਼ ਨੇ। ਪਰ ਅੱਜ ਤੁਹਾਨੂੰ ਜਿਹੜੀ ਵੀਡੀਓ ਦਿਖਾਉਣ ਜਾ ਰਿਹਾ ਮੈਂ, ਪੰਜਾਬ ਦੇ ਵਿੱਚ ਇਸ ਵੀਡੀਓ ਨੇ ਤਰਥੱਲੀ ਮਚਾ ਦਿੱਤੀ ਹੈ ਕਿ ਅਕਸਰ ਪੰਜਾਬ ਦੇ ਅੰਦਰ ਇਹ ਕਿਹਾ ਜਾ ਰਿਹਾ ਸੀ ਕਿ Bikram Singh Majithia ਨੂੰ ਪੰਜਾਬ ਦੀ ਸਰਕਾਰ ਨਹੀਂ ਛੱਡਦੀ, ਪਰ ਗੁਰਿੰਦਰ ਸਿੰਘ ਢਿੱਲੋਂ ਨੇ ਹਵਾਲਾ ਦੇ ਦਿੱਤਾ ਬੀਜੇਪੀ ਦਾ। ਤਾਂ ਬੀਜੇਪੀ ਦੇ ਵਿੱਚ ਸੈਂਟਰ ਦੇ ਵਿੱਚ ਯਾਨੀ ਨਰਿੰਦਰ ਮੋਦੀ ਬੈਠੇ ਨੇ, ਅਮਿਤ ਸ਼ਾਹ ਬੈਠੇ ਨੇ, ਉਹਨਾਂ ਦੀ ਪਾਵਰ ਦਾ ਨਮੂਨਾ ਪਹਿਲੀ ਵਾਰ ਅੱਜ ਤੁਹਾਡੇ ਸਾਹਮਣੇ ਦਿਖਾਉਣ ਜਾ ਰਿਹਾ, ਕਿਉਂਕਿ ਗੁਰਿੰਦਰ ਸਿੰਘ ਢਿੱਲੋਂ ਅਕਸਰ ਤੁਸੀਂ ਵੇਖਿਆ ਕਿ ਬੀਜੇਪੀ ਦੇ ਲੀਡਰ ਕਹਿ ਲਓ, ਆਗੂ ਕਹਿ ਲਓ, ਕਿਉਂਕਿ ਬਹੁਤ ਸਾਰੇ ਲੀਡਰ ਨੇ ਜਿਹੜੇ ਗੁਰਿੰਦਰ ਸਿੰਘ ਢਿੱਲੋਂ ਨੂੰ ਨਮਸਕਾਰ ਵੀ ਕਰਦੇ ਨੇ। ਬਹੁਤ ਸਾਰੇ ਡੇਰਿਆਂ ਦੇ ਵਿੱਚ ਅਕਸਰ ਤੁਸੀਂ ਲੀਡਰ ਵੇਖੇ ਨੇ। ਤਾਂ ਸੁਖਬੀਰ ਬਾਦਲ ਨੇ ਨਾਰਾਜ਼ਗੀ ਤਾਂ ਜਤਾਉਣੀ ਹੈ, ਕਿਉਂਕਿ ਪਰਿਵਾਰ ਦੇ ਵਿੱਚ ਫੁੱਟ ਪੈ ਚੁੱਕੀ ਹੈ। ਸੁਣੋ।
Bikram Singh Majithia ਕੋਈ ਵੱਡਾ ਐਲਾਨ ਕਰ ਸਕਦੇ ਨੇ, ਕੋਈ ਵੱਡਾ ਧਮਾਕਾ ਕਰ ਸਕਦੇ ਨੇ, ਸੁਖਬੀਰ ਸਿੰਘ ਬਾਦਲ ਦਾ ਸਾਥ ਛੱਡ ਸਕਦੇ ਨੇ ਜਾਂ ਫਿਰ ਸਤਾਈ ਦੀਆਂ ਚੋਣਾਂ ਨੂੰ ਲੈ ਕੇ ਕੁਝ ਹੋਰ ਬਿਆਨ ਦੇ ਸਕਦੇ ਨੇ। ਪਰ ਕੀ ਕੁਝ ਉਹ ਕਰ ਸਕਦੇ ਨੇ, ਇਹ ਆਉਣ ਵਾਲਾ ਸਮਾਂ ਦੱਸੇਗਾ। ਪਰ ਇਸ ਵਕਤ ਸਿਆਸੀ ਗਲਿਆਰਿਆਂ ਦੇ ਵਿੱਚ ਇਹੀ ਚਰਚਾ ਛਿੜੀ ਹੋਈ ਹੈ ਕਿ ਆਖਰ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੂੰ ਇੰਨੀ ਕੀ ਜ਼ਰੂਰਤ ਸੀ ਜਿਹੜੀ ਉਹਨਾਂ ਨੇ ਜੇਲ੍ਹ 'ਚ ਜਾ ਕੇ ਮੁਲਾਕਾਤ ਕੀਤੀ। ਦੂਜੇ ਪਾਸੇ ਕਿਹਾ ਇਹ ਜਾ ਰਿਹਾ ਹੈ ਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਦਾ ਅਕਾਲੀ ਦਲ ਬਾਦਲ ਦੇ ਪਰਿਵਾਰ ਦੇ ਨਾਲ ਰਿਸ਼ਤੇਦਾਰੀ ਹੈ, ਕੋਈ ਡੂੰਘੀ ਸਾਂਝ ਹੈ। ਪਰ ਦੂਜੇ ਪਾਸੇ ਚਰਚਾ ਇਹ ਛਿੜੀ ਹੋਈ ਹੈ ਕਿ ਬਿਕਰਮ ਸਿੰਘ ਮਜੀਠੀਆ ਦੇ ਨਾਲ ਡੇਰਾ ਬਿਆਸ ਮੁਖੀ ਦੇ ਵੱਲੋਂ ਇਹ ਜੋ ਗੱਲਬਾਤ ਕੀਤੀ ਗਈ, ਮੁਲਾਕਾਤ ਕੀਤੀ ਗਈ, ਉਸ ਦੇ ਵਿੱਚ ਕੀ ਗੱਲਬਾਤ ਹੋਈ? ਗੁਰਨੀਤ ਕੌਰ ਮਜੀਠੀਆ ਦੀ ਰਿਸ਼ਤੇਦਾਰੀ ਦੇ ਵਿੱਚੋਂ ਕੀ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਨੂੰ ਲੈ ਕੇ ਗੱਲਬਾਤ ਹੋਈ ਹੈ ਜਾਂ ਫਿਰ ਜੇਲ੍ਹ ਦੇ ਵਿੱਚੋਂ ਬਾਹਰ ਆਉਣ ਨੂੰ ਲੈ ਕੇ ਗੱਲਬਾਤ ਹੋਈ ਹੈ?
ਤਾਂ ਸੁਣ ਲਿਆ ਪੰਜਾਬ ਵਾਲੇ, ਜਿਵੇਂ ਕਿ ਪੰਜਾਬ ਦੇ ਮੁੱਖ ਮੰਤਰੀ ਕੋਲ ਜਿਹੜੀ ਗੱਲਬਾਤ ਜੇਲ੍ਹ ਦੇ ਅੰਦਰ ਇੱਕ ਘੰਟਾ ਬਹਿ ਕੇ ਬਿਕਰਮ ਸਿੰਘ ਮਜੀਠੀਆ ਦੇ ਨਾਲ ਬਾਬਾ ਗੁਰਿੰਦਰ ਸਿੰਘ ਢਿੱਲੋਂ ਦੀ ਮੁਲਾਕਾਤ ਕਰਵਾਈ ਗਈ ਹੈ, ਉਹ ਸਾਰੀ ਇਨਫੋਰਮੇਸ਼ਨ ਬਿਕਰਮ ਸਿੰਘ ਮਜੀਠੀਆ, ਗੁਰਿੰਦਰ ਸਿੰਘ ਢਿੱਲੋਂ ਦੀ ਪੰਜਾਬ ਦੇ ਮੁੱਖ ਮੰਤਰੀ ਤੱਕ ਪਹੁੰਚ ਚੁੱਕੀ ਹੈ। ਯਾਨੀ ਇਸ ਗੱਲ ਦੀ ਭੜਕ ਬਹੁਤ ਸਾਰੇ ਪੱਤਰਕਾਰਾਂ ਨੂੰ ਲੱਗ ਚੁੱਕੀ ਹੈ। ਪੰਜਾਬ ਦੇ ਲੋਕ ਵੀ ਜਾਣਦੇ ਨੇ ਕਿ ਗੁਰਿੰਦਰ ਸਿੰਘ ਢਿੱਲੋਂ ਦੀ ਜਿਹੜੇ ਕਮਰੇ ਦੇ ਵਿੱਚ ਮੁਲਾਕਾਤ ਕਰਵਾਈ ਹੈ, ਉਹ ਸਾਰੀ ਗੱਲਬਾਤ ਪੰਜਾਬ ਦੇ ਮੁੱਖ ਮੰਤਰੀ ਤੱਕ ਕਹਿੰਦੇ ਜੀ ਪਹੁੰਚ ਚੁੱਕੀ ਹੈ। ਪਰ ਦੂਜੇ ਪਾਸੇ ਬੀਜੇਪੀ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਪੱਕੇ ਤੌਰ ਤੇ ਮੋਹਰ ਲੱਗ ਚੁੱਕੀ ਹੈ ਕਿ ਬਿਕਰਮ ਸਿੰਘ ਮਜੀਠੀਆ ਨੇ ਬਾਦਲਾਂ ਦਾ ਸਾਥ ਛੱਡ ਦਿੱਤਾ ਹੈ। ਯਾਨੀ ਸਕੀ ਭੈਣ ਨੇ ਵੀ ਬਿਕਰਮ ਸਿੰਘ ਮਜੀਠੀਆ ਨੂੰ ਨਾਭਾ ਦੀ ਜੇਲ੍ਹ ਦੇ ਵਿੱਚ ਦੇਖੋ ਦੁਬਾਰਾ ਨਹੀਂ ਕੋਈ ਵੀ ਮਿਲਣ ਗਿਆ। ਔਰ ਪਹਿਲੇ ਨੰਬਰ ਤੇ ਸਵਾਲ ਬਹੁਤ ਵੱਡਾ ਇਹ ਉੱਠਿਆ, ਕਹਿੰਦੇ ਜੀ ਸੁਖਬੀਰ ਸਿੰਘ ਬਾਦਲ ਇੱਕ ਵਾਰ ਨਾਭਾ ਪਹੁੰਚਦੇ ਨੇ, ਕਹਿੰਦੇ ਨਾਭਾ ਦੀ ਜੇਲ੍ਹ ਦੇ ਮੂਹਰ ਦੀ ਟੱਪਦੇ ਨੇ ਤੇ ਬਿਕਰਮ ਸਿੰਘ ਮਜੀਠੀਏ ਦਾ ਜ਼ਿਕਰ ਤੱਕ ਨਹੀਂ ਕਰਦੇ। ਇਹ ਗੱਲ ਤੋਂ ਬਿਕਰਮ ਸਿੰਘ ਮਜੀਠੀਏ ਨੇ ਪਹਿਲਾਂ ਹੀ ਦਰਅਸਲ ਦੇ ਵਿੱਚ ਪਲੈਨਿੰਗ ਰਚੀ ਸੀ ਕਿ ਮੈਂ ਬੀਜੇਪੀ ਦੇ ਵਿੱਚ ਸ਼ਾਮਲ ਹੋਊਂਗਾ, ਕਿਉਂਕਿ ਦੂਜੇ ਪਾਸੇ ਇੱਕ ਸਭ ਤੋਂ ਵੱਡੀ ਥਿਉਰੀ ਹੋਰ ਆ ਜਿਹੜੀ ਬਿਕਰਮ ਸਿੰਘ ਮਜੀਠੀਏ ਦਾ ਬੀਜੇਪੀ ਦੇ ਵਿੱਚ ਜਾਣ ਦਾ ਸਬੂਤ ਦਿਖਾਉਂਦੀ ਹੈ। ਯਾਨੀ ਬੀਜੇਪੀ ਦੇ ਵਿੱਚ ਕਿਉਂ ਜਾ ਰਹੇ ਨੇ, ਇਹ ਸਭ ਤੋਂ ਵੱਡਾ ਮਾਮਲਾ। ਯਾਨੀ ਪੰਜਾਬ ਦੀ ਸਰਕਾਰ ਨੇ ਸਿੱਧੇ ਤੌਰ ਤੇ ਪੰਜਾਬ ਦੇ ਲੋਕਾਂ ਦੇ ਨਾਲ ਇਹ ਦਾਅਵਾ ਕਰ ਲਿਆ, ਵਾਅਦਾ ਵੀ ਕਰ ਲਿਆ ਕਿ ਭਾਈ ਬਿਕਰਮ ਸਿੰਘ ਮਜੀਠੀਏ ਨੂੰ ਜੇਲ੍ਹ ਦੇ ਵਿੱਚੋਂ ਰਿਹਾ ਨਹੀਂ ਹੋਣ ਦੇਵਾਂਗੇ। ਬਿਕਰਮ ਸਿੰਘ ਮਜੀਠੀਆ ਜਾਣਦਾ ਕਿ ਮੈਨੂੰ ਪੰਜਾਬ ਦੀ ਸਰਕਾਰ ਜੇਲ੍ਹ ਦੇ ਵਿੱਚੋਂ ਨਿਕਲਣ ਨਹੀਂ ਦਿੰਦੀ, ਇਸ ਕਰਕੇ ਪੰਜਾਬ ਦੇ ਅੰਦਰ ਤਰਥੱਲੀ ਮਚਣੀ ਤੈਅ ਸੀ, ਕਿਉਂਕਿ ਗੁਰਿੰਦਰ ਸਿੰਘ ਢਿੱਲੋਂ ਨੇ ਉਹਨਾਂ ਨੂੰ ਮਜਬੂਰ ਕਰ ਦਿੱਤਾ ਕਿ ਜੇਕਰ BJP ਦੇ ਵਿੱਚ ਸ਼ਾਮਲ ਹੋ ਜਾਓਗੇ ਤਾਂ ਤੁਹਾਡੀ ਰਿਹਾਈ ਵੀ ਪੱਕੀ ਹੈ। ਇਸ ਕਰਕੇ Bikram Singh Majithia ਪਹਿਲਾਂ ਵੀ ਬਾਦਲਾਂ ਦੇ ਨਾਲ ਖਟਾਸ ਦੇ ਵਿੱਚ ਰਹੇ ਨੇ, ਤਾਂ ਹੁਣ ਸੁਖਬੀਰ ਸਿੰਘ ਬਾਦਲ ਦਾ ਬਿਲਕੁਲ ਪੱਕੇ ਤੌਰ ਤੇ ਕਹਿ ਸਕਦੇ ਜਿਵੇਂ ਸਾਥ ਛੱਡ ਦਿੱਤਾ ਗਿਆ। ਤਾਂ ਹੁਣ ਬਾਬਾ ਗੁਰਿੰਦਰ ਸਿੰਘ ਢਿੱਲੋਂ ਇੱਕ ਪਾਸੇ ਬਿਕਰਮ ਸਿੰਘ ਮਜੀਠੀਆ ਨੂੰ ਬਾਹਰ ਕਢਾਉਣਗੇ ਔਰ ਦੂਜੇ ਪਾਸੇ BJP ਦੇ ਵਿੱਚ ਸ਼ਾਮਲ ਹੋ ਜਾਣਗੇ। ਤਾਂ ਦੂਜਾ ਨੰਬਰ ਇਹ ਵੀ ਚੱਲ ਰਿਹਾ ਸੀ, ਕਹਿੰਦੇ ਜੀ ਕਿਤੇ ਅਕਾਲੀ ਦਲ ਦੇ ਨਾਲ BJP ਦਾ ਗੱਠਜੋੜ ਨਾ ਹੋ ਜੇ, ਪਰ ਨਹੀਂ ਹੁੰਦਾ। ਇਹ ਸੁਖਬੀਰ ਸਿੰਘ ਬਾਦਲ ਦੀ ਕੱਲ੍ਹ ਦੀ ਸਟੇਟਮੈਂਟ ਹਰਿਆਣਾ ਦੇ ਵਿੱਚ ਇੱਕ ਭਾਸ਼ਣ ਦੇ ਦੌਰਾਨ ਕੀਤੀ ਹੈ ਕਿ ਸਾਡਾ ਗੱਠਜੋੜ ਕਦੇ ਹੀ ਨਹੀਂ ਹੁੰਦਾ। ਵੈਸੇ ਜਿਹੜੇ ਇਹ ਲੀਡਰ ਨੇ ਇਹ ਫਿਰ ਮੇਲਾਟੂ ਹੁੰਦੇ ਨੇ, ਪਰ ਸੁਖਬੀਰ ਸਿੰਘ ਬਾਦਲ ਕਾ ਜਿਹੜਾ ਪਰਿਵਾਰ ਦੇ ਵਿੱਚ ਫੁੱਟ ਪਾਉਣ ਵਾਲਾ ਉਹ ਗੁਰਿੰਦਰ ਸਿੰਘ ਢਿੱਲੋਂ ਆ। ਇਹ ਗੱਲ ਪੰਜਾਬ ਦੇ ਲੋਕਾਂ ਨੂੰ ਪਤਾ ਚੱਲ ਚੁੱਕੀ ਆ, ਸੁਖਬੀਰ ਸਿੰਘ ਬਾਦਲ ਨੂੰ ਵੀ ਲੱਗ ਗਿਆ ਪਤਾ ਕਿ ਸਾਡੇ ਪਰਿਵਾਰ ਦੇ ਵਿੱਚ ਗੁਰਿੰਦਰ ਸਿੰਘ ਢਿੱਲੋਂ ਨੇ ਫੁੱਟ ਪਾ ਦਿੱਤੀ ਹੈ। ਪਵੇ ਵੀ ਕਿਉਂ ਨਾ, ਕਿਉਂਕਿ ਪੰਜਾਬ ਦੇ ਅੰਦਰ ਬਹੁਤ ਵੱਡਾ ਘਾਣ ਪੰਜਾਬ ਦੀ ਨੌਜਵਾਨੀ, ਪੰਜਾਬ ਦੀ ਸਿੱਖ ਕੌਮ ਦਾ ਕੀਤਾ। ਤਾਂ ਹੁਣ ਗੁਰਿੰਦਰ ਸਿੰਘ ਢਿੱਲੋਂ ਨੇ ਇੱਥੇ ਆ ਕੇ ਆਪਣੀ ਵੀ ਪੱਟੀ ਮੇਸ ਕਰਵਾ ਲਈ ਹੈ, ਕਿਉਂਕਿ ਇੱਕ ਬਹੁਤ ਵੱਡੇ ਤਸਕਰ ਨੂੰ ਮਿਲਣਾ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਪਾਪ ਵੀ ਹੈ, ਗੁਨਾਹ ਵੀ ਹੈ। ਬਹੁਤੀਆਂ ਸੰਗਤਾਂ ਕਹਿੰਦੇ ਜੀ ਗੁਰਿੰਦਰ ਸਿੰਘ ਢਿੱਲੋਂ ਤੋਂ ਵੀ ਪਿੱਛੇ ਹਟ ਚੁੱਕੀਆਂ ਨੇ, ਕਿਉਂਕਿ ਪੰਜਾਬ ਦੇ ਲੋਕ ਸਿਆਣੇ ਬੜੇ ਨੇ, ਉਹ ਸਮਝ ਚੁੱਕੇ ਨੇ ਕਿ ਇੱਕ ਬਹੁਤ ਵੱਡਾ ਤਸਕਰ ਆ ਮਜੀਠੀਆ, ਚਾਹੇ ਉਹਦਾ ਕੋਈ ਰਿਸ਼ਤੇਦਾਰੀ ਹੈ, ਪਰ ਇੱਕ ਪਾਸੇ ਪ੍ਰਚਾਰਕ ਹੋਣ ਦੇ ਨਾਤੇ, ਇੱਕ ਗੁਰੂ ਹੋਣ ਦੇ ਨਾਤੇ ਲੋਕਾਂ ਦਾ, ਸਾਡਾ ਨਹੀਂ ਭਾਈ, ਉਹਨਾਂ ਨੂੰ ਗਲਤ ਦਿਸ਼ਾ ਦੀ ਓਰ ਲਿਜਾ ਰਿਹਾ। ਇਹ ਲੋਕਾਂ ਨੂੰ ਵੀ ਭਲਕ ਲੱਗ ਚੁੱਕੀ ਹੈ ਕਿ Bikram Singh Majithia ਇੱਕ ਮਾਹੌਲ ਖਰਾਬ ਕਰਨ ਵਾਲਾ ਤਸਕਰ ਸੀ, ਪੰਜਾਬ ਦੀ ਨੌਜਵਾਨੀ ਮਾਰੀ ਹੈ, ਪੰਜਾਬ ਦੀਆਂ ਮਾਵਾਂ ਨੂੰ ਰੋ ਰਹੀਆਂ ਨੇ ਬਹੁਤ ਸਾਰੀ ਨੌਜਵਾਨੀ, ਯਾਨੀ Bikram Singh Majithia ਅੱਸੀ ਪਰਸੈਂਟ ਲੋਕਾਂ ਨੂੰ ਮਾਰ ਚੁੱਕਿਆ। ਇਸ ਕਰਕੇ ਬਾਬੇ ਦੇ ਵਿਰੁੱਧ ਪੂਰਾ ਪੰਜਾਬ ਹੋ ਗਿਆ। ਤਾਂ ਠੀਕ ਹੈ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
Bikram Singh Majithia ਨੂੰ ਬਾਬਾ ਗਜਿੰਦਰ ਸਿੰਘ ਢਿੱਲੋਂ ਮਿਲਣ ਜਾਂਦੇ ਹੈਗੇ ਆ ਨਾਭਾ ਦੀ ਜੇਲ੍ਹ ਦੇ ਵਿੱਚ, ਜਿਸ ਤੋਂ ਬਾਅਦ ਸਿਆਸੀ ਮੈਦਾਨ ਦੇ ਵਿੱਚ ਵੱਡੀ ਹਲਚਲ ਜਿਹੜੀ ਹੈ ਉਹ ਹੁੰਦੀ ਹੈਗੀ ਹੈ ਔਰ ਬਹੁਤ ਸਾਰੇ ਸਵਾਲਾਤ ਖੜ੍ਹੇ ਹੋ ਜਾਂਦੇ ਹੈਗੇ ਹੈ ਕਿ ਕੀ ਹੁਣ Bikram Singh Majithia ਜਿਹੜੇ ਵਾ ਉਹ BJP ਦੇ ਵਿੱਚ ਸ਼ਾਮਲ ਹੋ ਜਾਣਗੇ ਔਰ ਇਹਦੇ ਜਿਹੜੀ ਮੁਲਾਕਾਤ ਹੋਈ ਹੈ ਇੱਕ ਘੰਟੇ ਦੀ, ਇਹਦੇ ਵਿੱਚ ਕੀ ਗੱਲਬਾਤ ਹੋਈ ਸੀਗੀ, ਬਿਕਰਮ ਸਿੰਘ ਮਜੀਠੀਆ ਦੀ ਰਿਹਾਈ ਨੂੰ ਲੈ ਕੇ ਗੱਲਬਾਤ ਹੋਈ ਸੀਗੀ ਜਾਂ ਕਿ ਬਿਕਰਮ ਸਿੰਘ ਮਜੀਠੀਆ ਦੀ BJP ਦੇ ਵਿੱਚ ਸ਼ਮੂਲੀਅਤ ਦੇ ਬਾਰੇ ਗੱਲਬਾਤ ਹੋਈ ਸੀਗੀ। ਇਹ ਤੇ ਆਉਣ ਵਾਲਾ ਸਮੇਂ ਹੀ ਦੱਸੇਗਾ ਕਿ ਜਿਹੜੀ ਬਾਬਾ ਗਜਿੰਦਰ ਸਿੰਘ ਨਾਲ ਢਿੱਲੋਂ ਬਾਬਾ ਗਜਿੰਦਰ ਸਿੰਘ ਢਿੱਲੋਂ ਨੂੰ ਜਿਹੜੀ ਬਿਕਰਮ ਸਿੰਘ ਮਜੀਠੀਆ ਨਾਲ ਮੁਲਾਕਾਤ ਕੀਤੀ ਹੈ, ਉਹ ਕਿਸ ਹਵਾਲੇ ਨਾਲ ਮੁਲਾਕਾਤ ਸੀਗੀ, ਜਿਹੜੀ ਉਹਨਾਂ ਦੀ ਗੂੜ੍ਹੇ ਰਿਸ਼ਤੇਦਾਰੀ ਹੈ ਉਸ ਦੇ ਹਵਾਲੇ ਦੇ ਨਾਲ ਗੱਲਬਾਤ ਹੋਈ ਸੀਗੀ ਜਾਂ ਫਿਰ ਰਿਹਾਈ ਦੇ ਹਵਾਲੇ ਨਾਲ ਗੱਲਬਾਤ ਹੋਈ ਸੀਗੀ। ਲੇਕਿਨ ਜਿਹੜੇ ਸੀਨੀਅਰ ਪੱਤਰਕਾਰ ਹੈ, ਜਿਹੜੇ ਤਜਜ਼ੀਆ ਨਿਗਾਰ ਹੈਗੇ ਆ, ਜਿਹੜੀ ਆਪਣੇ ਰਾਏ ਦੇ ਰਹੇ ਹੈ, ਉਸ ਦੇ ਮੁਤਾਬਕ ਉਹਨਾਂ ਦਾ ਇਹ ਕਹਿਣਾ ਹੈਗਾ ਵੈ ਕਿ ਬਿਕਰਮ ਸਿੰਘ ਮਜੀਠੀਆ ਤੇ ਬਾਦਲ ਪਰਿਵਾਰ ਦੇ ਤਾਲੁਕਾਤ ਜਿਹੜੇ ਆ ਉਹ ਪਹਿਲੇ ਹੀ ਠੀਕ ਨਹੀਂ ਸੀ ਹੈਗੇ ਤੇ ਹੁਣ ਬਿਕਰਮ ਸਿੰਘ ਮਜੀਠੀਆ ਨੂੰ ਜੇਲ੍ਹ 'ਚ ਆਇਆਂ ਵੀ ਤਿੰਨ ਮਹੀਨੇ ਹੋ ਗਏ ਆ, ਜਦ ਕਿ ਸੁਖਬੀਰ ਸਿੰਘ ਬਾਦਲ ਵੱਲੋਂ ਇੱਕ ਵਾਰੀ ਵੀ ਮੁਲਾਕਾਤ ਕਰਨੇ ਦੀ ਕੋਸ਼ਿਸ਼ ਨਹੀਂ ਕੀਤੀ ਗਈ। ਹਰਸਿਮਰਤ ਕੌਰ, ਜਿਹੜੀ ਕਿ ਬਿਕਰਮ ਸਿੰਘ ਮਜੀਠੀਆ ਦੀ ਭੈਣ ਹੈਗੀ ਹੈ, ਸਿਰਫ ਇੱਕ ਵਾਰੀ ਰੱਖੜੀ ਦੇ ਮੌਕੇ ਤੇ ਮਿਲਣ ਜਾਂਦੀ ਹੈਗੀ ਹੈ। ਇਹਨਾਂ ਦੇ ਤਾਲੁਕਾਤ ਜਿਹੜੇ ਆ ਉਹ ਪਹਿਲੇ ਹੀ ਖਰਾਬ ਸੀਗੇ ਤੇ ਹੁਣ ਬਾਬਾ ਗਜਿੰਦਰ ਸਿੰਘ ਢਿੱਲੋਂ ਵੱਲੋਂ ਇਹ ਯਕੀਨ ਦਹਾਨੀ ਕਰਵਾਈ ਗਈ ਹੈ ਕਿ ਅਗਰ ਰਿਹਾਈ ਚਾਹੁੰਦੇ ਹੈ ਤੇ ਫਿਰ BJP ਦੇ ਵਿੱਚ ਸ਼ਮੂਲੀਅਤ ਇਖਤਿਆਰ ਕਰਨੀ ਪਏਗੀ। ਇਸ ਗੱਲ 'ਚ ਕਿੰਨੀ ਸੱਚਾਈ ਹੈ, ਕਿੰਨੀ ਹਕੀਕਤ ਹੈ, ਆਉਣ ਵਾਲਾ ਸਮੇਂ ਦੱਸੇਗਾ। ਬਾਕੀ ਵੀਰੋ, ਤੁਹਾਡਾ ਕੀ ਕਹਿਣਾ ਸੀਗਾ ਇਸ ਵੀਡੀਓ ਬਾਰੇ, ਕਮੈਂਟਸ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।